ਨੇ ਇੱਕ ਇਤਿਹਾਸ ਸਿਰਜਿਆ। ਇਸ ਪਿੰਡ ਦਾ ਨਾਂ ਪੰਜਾਬ ਛੱਡੋ, ਦੁਨੀਆ ਦੇ ਨਕਸ਼ੇ ਦੇ ਉੱਪਰ ਆਇਆ। ਨਕਸ਼ੇ ਦੇ ਉੱਪਰ ਇਸ ਕਰਕੇ ਆਇਆ, ਜਦੋਂ ਅਸੀਂ ਇਤਿਹਾਸ ਪੜ੍ਹਦੇ ਆ ਨਾ, ਜੇ ਗੁਰੂ ਗੋਬਿੰਦ ਸਿੰਘ ਜੀ ਦਾ ਨਾਮ ਇਤਿਹਾਸ ਦੇ ਵਿੱਚ ਸ਼ਾਨ ਨਾਲ ਲਿਆ ਜਾਂਦਾ, ਕੁਰਬਾਨੀ ਦੇ ਪੁੰਜ ਵਜੋਂ ਲਿਆ ਜਾਂਦਾ, ਮਜਲੂਮਾਂ ਦੇ ਹੱਕ ਦੇ ਵਿੱਚ ਖੜਨ ਵਾਲੇ ਵਜੋਂ ਲਿਆ ਜਾਂਦਾ, ਉਹ ਤਾਂ ਲਿਆ ਜਾਂਦਾ ਜੇ ਉਹਨਾਂ ਦੇ ਸਨਮੁਖ ਔਰੰਗਜ਼ੇਬ ਵਰਗਾ ਇੱਕ ਬੰਦਾ ਵੀ ਸੀ ਜਿਸ ਨੇ ਇਸ ਦੁਨੀਆ ਦੇ ਉੱਪਰ ਤਬਾਹੀ ਲੈ ਕੇ ਆਇਆ। ਕਹਿਣ ਦਾ ਮਤਲਬ, ਜਦੋਂ ਧੱਕਾ ਹੁੰਦਾ ਉਸ ਦੇ ਖਿਲਾਫ ਜਿਹੜਾ ਖੜਦਾ ਡਟਦਾ, ਉਹੀ ਇਤਿਹਾਸ ਦੇ ਵਿੱਚ ਜਾਣਿਆ ਜਾਂਦਾ, ਉਹੀ ਲੋਕਾਂ ਦੇ ਵਿੱਚ ਜਾਣਿਆ ਜਾਂਦਾ। ਜਿਵੇਂ ਦਾ ਦੇਖੋ ਇੱਥੇ ਧੱਕਾ ਹੋਇਆ ਚੌਂਕੇ ਪਿੰਡ ਦੇ ਵਿੱਚ ਅਧਿਆਪਕਾਂ ਦੇ ਉੱਪਰ, ਉਸ ਦੇ ਬਿਲਕੁਲ ਨਾਲ ਜਦੋਂ ਦੇਖਦੇ ਹਾਂ ਕਿ ਇੱਥੋਂ ਦੀਆਂ ਕਿਸਾਨ ਜਥੇਬੰਦੀਆਂ, ਖਾਸ ਤੌਰ ਤੇ ਪਿੰਡ ਦੇ ਲੋਕ ਜਿਵੇਂ ਉਹ ਖੜ ਗਏ, ਉਹ ਵਾਕਈ ਮੈਨੂੰ ਲੱਗਦਾ ਵੀ ਜਿਹੜਾ ਇਹ ਕਥਨ ਆ ਨਾ ਕਿ ਲੋਕ ਨਾਇਕ ਹੁੰਦੇ ਨੇ, ਲੋਕ ਫੈਸਲਾ ਕੁਨ ਹੁੰਦੇ ਨੇ, ਉਹ ਇੱਥੋਂ ਸਾਬਤ ਹੁੰਦਾ। ਇਸ ਕਰਕੇ ਪਹਿਲਾਂ ਤਾਂ ਦੇਖੋ ਅਸੀਂ ਸਲੂਟ ਕਰਦੇ ਹਾਂ ਸਾਡੀ ਸਾਰੀ ਜਥੇਬੰਦੀ ਵੱਲੋਂ ਹੀ ਇੱਥੋਂ ਦੇ ਸਟਾਫ ਨੂੰ, ਅਧਿਆਪਕਾਂ ਨੂੰ ਜਿਹੜੇ ਖੜੇ, ਤੇ ਇੱਥੋਂ ਦੇ ਪਿੰਡ ਦੇ ਲੋਕ ਤੇ ਕਿਸਾਨ ਜਥੇਬੰਦੀਆਂ ਜਿਹੜੀਆਂ ਉਹਨਾਂ ਦੇ ਨਾਲ ਡਟ ਗਈਆਂ। ਨਹੀਂ ਕੀ ਹੁੰਦਾ, ਕਈ ਵਾਰੀ ਅਧਿਆਪਕ ਜਾਂ ਮੁਲਾਜ਼ਮ ਜਾਂ ਬੇਰੁਜ਼ਗਾਰ ਖੜ ਜਾਂਦੇ ਨੇ, ਪਰ ਉਹਨਾਂ ਦੀ ਪਿੱਠ ਤੇ ਕੋਈ ਨਾਲ ਡਟਣ ਵਾਲਾ ਨਹੀਂ ਆਉਂਦਾ। ਤਾਂ ਇਸ ਕਰਕੇ ਮੈਨੂੰ ਲੱਗਦਾ ਵੀ ਇਹ ਇੱਕ ਇਤਿਹਾਸਕ ਰੋਲ ਆ ਜਿਹੜਾ ਇਹ ਪਿੰਡ ਵਾਸੀਆਂ ਨੇ ਨਿਭਾਇਆ, ਤੇ ਤੁਹਾਡੀ ਚਰਚਾ ਸਾਰੀ ਦੁਨੀਆ ਦੇ ਵਿੱਚ ਗਈ ਆ। ਜੇ ਸਰਕਾਰ ਦੇ ਜ਼ੁਲਮ ਦੀ ਚਰਚਾ ਗਈ ਆ ਤਾਂ ਉਸ ਜ਼ੁਲਮ ਨਾਲ ਟਕਰਾਉਣ ਵਾਲੇ ਦੀ ਚਰਚਾ ਤਾਂ ਜਾਣੀ ਓ ਜਾਣੀ ਸੀ, ਕਿਉਂਕਿ ਇਤਿਹਾਸ ਜਾਣਾ ਹੀ ਇਸ ਪੱਖੋਂ ਜਾਂਦਾ। ਤਾਂ ਇਸ ਕਰਕੇ ਇੱਕ ਤਾਂ ਸਲੂਟ ਕਰਦੇ ਆ। ਦੂਜਾ ਦੇਖੋ, ਅਧਿਆਪਕਾਂ ਨੂੰ ਵੀ ਸਮਝਣ ਦੀ ਜ਼ਰੂਰਤ ਆ ਕਿ ਤੁਹਾਨੂੰ ਠੀਕ ਹੈ ਅੱਜ ਸਾਡੇ ਸਿਰ ਤੇ ਇਹ ਐਜੀਟੇਸ਼ਨ ਪੈ ਗਿਆ। ਮੈਨੂੰ ਪਤਾ ਕਿ ਬਹੁਤ ਸਾਰੇ ਅਧਿਆਪਕ ਉਹ ਨੇ ਕਿ ਜਿਨ੍ਹਾਂ ਨੇ ਚਿੱਤ ਚੇਤੇ ਵੀ ਨਹੀਂ ਸੋਚਿਆ ਹੋਊਗਾ ਵੀ ਐਡਾ ਐਜੀਟੇਸ਼ਨ ਸਾਨੂੰ ਲੜਨਾ ਪਊਗਾ। ਹਾਂ, ਇਹ ਤਾਂ ਜ਼ਰੂਰ ਸੋਚਦੇ ਹੋਣਗੇ ਕਿ ਅਸੀਂ ਕੱਚੇ ਤੋਂ ਪੱਕੇ ਕਿਵੇਂ ਹੋ ਜਾਈਏ। ਇਹ ਤਾਂ ਜ਼ਰੂਰ ਸੋਚਦੇ ਹੋਣਗੇ ਕਿ ਆਦਰਸ਼ ਸਕੂਲ ਦਾ ਫੱਟਾ ਉਤਰ ਕੇ ਸਰਕਾਰੀ ਸਕੂਲ ਦਾ ਫੱਟਾ ਲੱਗ ਜਾਵੇ, ਪਰ ਇਹ ਨਹੀਂ ਸੋਚਿਆ ਹੋਣਾ ਕਿ ਸਾਡੀ ਨੌਕਰੀ ਆ ਜਿਹੜੀ ਉਹੀ ਹਵਾ ਦੇ ਵਿੱਚ ਹੋ ਜਾਊਗੀ, ਨੌਕਰੀ ਦੇ ਵਿੱਚੋਂ ਬਾਹਰ ਕਰਨ ਦੀ ਜਿਹੜੀ ਨੌਬਤ ਆ ਉਹ ਵੀ ਆ ਜਾਊਗੀ। ਤਾਂ ਇਸ ਕਰਕੇ ਦੇਖੋ ਇੰਨਾ ਕੁ ਸਮਝਣ ਦੀ ਜ਼ਰੂਰਤ ਆ ਕਿ ਤੁਹਾਡੀ ਜਿਹੜੀ ਡਿਊਟੀ ਆ, ਜਿਹੜੀ ਸਾਥੀਆਂ ਨੇ ਇੱਥੇ ਇੱਕ ਚਿੰਤਾ ਵੀ ਜਤਾਈ, ਸਾਨੂੰ ਵੀ ਇਸ ਗੱਲ ਦੀ ਚਿੰਤਾ ਕਿ ਆਦਰਸ਼ ਸਕੂਲਾਂ ਦੇ ਜਿਹੜੇ ਅਧਿਆਪਕ ਨੇ ਉਹਨਾਂ ਦਾ ਅੰਦੋਲਨ ਆ, ਜਿਹੜਾ ਉਹਨਾਂ ਦਾ ਸੰਘਰਸ਼ ਆ, ਉਹ ਇੱਥੋਂ ਬਾਹਰ ਕਿਉਂ ਨਹੀਂ ਜਾ ਸਕਿਆ ਹਾਲੇ ਤੱਕ। ਨਹੀਂ ਤਾਂ ਜਿੱਡਾ ਤੁਹਾਡੇ ਨਾਲ ਧੱਕਾ ਹੋਇਆ ਤਾਂ ਇਹ ਤਾਂ ਸੈਂਟਰ ਬਣ ਜਾਣਾ ਚਾਹੀਦਾ ਸੀ ਪੰਜਾਬ ਦੇ ਆਦਰਸ਼ ਸਕੂਲਾਂ ਦਾ। ਉਹਦਾ ਕਾਰਨ ਇੱਕ ਇਹ ਆ ਕਿ ਇਸ ਟ੍ਰਿਪਲ ਪੀ ਮੋਡ ਦੇ ਵਿੱਚ ਹੀ ਪਿਆ ਕਿ ਅਧਿਆਪਕਾਂ ਨੂੰ, ਮੁਲਾਜ਼ਮਾਂ ਨੂੰ ਵੰਡ ਕੇ ਕਿਵੇਂ ਰੱਖਣਾ।
ਸਰਕਾਰੀ ਮੁਲਾਜ਼ਮ ਨੇ, ਸਰਕਾਰੀ ਅਧਿਆਪਕ ਨੇ, ਇੱਕੋ ਜਿਹੇ ਸਕੂਲ ਨੇ, ਉਹਨਾਂ ਦੀ ਸੈਲਰੀ, ਉਹਨਾਂ ਦੀ ਤਨਖਾਹ ਖਜ਼ਾਨੇ ਦੇ ਵਿੱਚੋਂ ਆਉਂਦੀ ਆ। ਜੇ ਤਨਖਾਹ ਰੁਕਦੀ ਆ ਤਾਂ ਸਾਰਿਆਂ ਦੀ ਰੁਕ ਜਾਂਦੀ ਆ, ਜੇ ਚੱਲਦੀ ਆ ਤਾਂ ਸਾਰਿਆਂ ਦੀ ਚੱਲਦੀ ਆ। ਸਮੱਸਿਆ ਇਹ ਹੈ ਕਿ ਜਿਹੜਾ ਇਹ ਪਬਲਿਕ ਪ੍ਰਾਈਵੇਟ ਪਾਰਟਨਰਸ਼ਿਪ ਆ, ਇਸ ਦੇ ਵਿੱਚ ਜਿੰਨੇ ਸਕੂਲ ਓਨੀਆਂ ਤਰ੍ਹਾਂ ਦੀਆਂ ਮੈਨੇਜਮੈਂਟਾਂ, ਕਿਸੇ ਮੈਨੇਜਮੈਂਟ ਕੋਲ ਦੋ ਸਕੂਲ, ਕਿਸੇ ਕੋਲ ਤਿੰਨ, ਕਿਸੇ ਕੋਲ ਇੱਕ, ਤੇ ਜਿੰਨੀਆਂ ਤਰ੍ਹਾਂ ਦੀਆਂ ਮੈਨੇਜਮੈਂਟਾਂ ਨੇ ਓਨੇ ਤਰ੍ਹਾਂ ਦੀ ਚੋਰ ਮੋਰੀਆਂ ਬਣਾਈਆਂ ਹੋਈਆਂ ਨੇ ਕਿ ਪੈਸਾ ਭ੍ਰਿਸ਼ਟਾਚਾਰ ਕਰਨਾ ਕਿਵੇਂ ਆ, ਹਰੇਕ ਦਾ ਵੱਖਰਾ ਤਰੀਕਾ। ਤੇ ਜੇ ਕੋਈ ਬੋਲਦਾ ਤਾਂ ਉਸ ਨੂੰ ਨਾਲ ਦੀ ਨਾਲ ਛਾਂਟੀ ਕਰ ਦਿੱਤੀ ਜਾਂਦੀ ਆ। ਇਹ ਤਾਂ ਗੱਲ ਇਹ ਆ ਕਿ ਜਿਹੜਾ ਸੰਦੀਪ ਹੋਰੀ ਦੋ ਟੀਚਰ ਟਰਮੀਨੇਟ ਹੋਏ, ਗੱਲ ਇਹ ਆ ਕਿ ਉਹਨਾਂ ਦੀ ਉਹ ਟਰਮੀਨੇਸ਼ਨ ਆ ਜਿਹੜੀ, ਉਸ ਦੀ ਵਿਰੋਧ ਦੇ ਵਿੱਚ ਸਾਰੇ ਤੁਸੀਂ ਆ ਗਏ। ਨਹੀਂ ਤਾਂ ਬਹੁਤ ਸਾਰੇ ਸਕੂਲਾਂ ਦੇ ਵਿੱਚ ਜਦੋਂ ਕਿਸੇ ਅਧਿਆਪਕ ਨੂੰ ਟਰਮੀਨੇਟ ਕੀਤਾ ਜਾਂਦਾ ਜਾਂ ਉਸ ਨੂੰ ਕੋਈ ਬਾਹਰ ਕੀਤਾ ਜਾਂਦਾ ਨੌਕਰੀ ਤੋਂ, ਤਾਂ ਬਾਕੀ ਅਧਿਆਪਕ ਤਾਂ ਬਿਲਕੁਲ ਚੁੱਪ ਹੋ ਜਾਂਦੇ ਨੇ। ਉਹਨਾਂ ਤਾਂ ਬਿਲਕੁਲ ਉਹੀ ਜਿਹੜੀ ਅਵਤਾਰ ਪਾਸ਼ ਦੀਆਂ ਲਾਈਨਾਂ ਨੇ ਕਿ ਮੁਰਦਾ ਸ਼ਾਂਤੀ ਦੇ ਨਾਲ ਭਰ ਜਾਂਦੇ ਨੇ, ਕਿ ਉਹਨਾਂ ਨੂੰ ਐਂ ਲੱਗਦਾ ਵੀ ਕਿਤੇ ਅਸੀਂ ਨਾ ਇਸ ਦੇ ਨਿਸ਼ਾਨੇ ਦੇ ਵਿੱਚ ਆ ਜਾਈਏ। ਤਾਂ ਇਸ ਕਰਕੇ ਇਹ ਅਧਿਆਪਕਾਂ ਨੇ ਦੇਖੋ ਬਾਕੀਆਂ ਦੇ ਨਾਲੋਂ ਇੱਕ ਵੱਖਰੀ ਪਿਰਤ ਪਾਈ ਆ। ਆਦਰਸ਼ ਸਕੂਲ ਬਾਕੀ ਵੀ ਇਸੇ ਤਰੀਕੇ ਨਾਲ ਅਧਿਆਪਕਾਂ ਦਾ ਜਾਂ ਨਾਨ ਟੀਚਿੰਗ ਸਟਾਫ ਦਾ ਸ਼ੋਸ਼ਣ ਕਰ ਰਹੇ ਨੇ, ਪਰ ਉੱਥੇ ਖੜਿਆ ਨਹੀਂ ਕੋਈ। ਇੱਥੇ ਖੜੇ ਵੀ ਨੇ ਅਧਿਆਪਕ ਤੇ ਬਾਕੀ ਮੁਲਾਜ਼ਮ, ਉਹਨਾਂ ਦੇ ਨਾਲ ਜਥੇਬੰਦੀਆਂ ਵੀ ਖੜ ਗਈਆਂ, ਕਿਉਂਕਿ ਮਾਲਵੇ ਦੀ ਧਰਤੀ ਆ, ਉਹਦੀ ਪਹਿਚਾਣ ਹੀ ਇਹ ਆ। ਸਾਥੀਆਂ ਨੇ ਗੱਲ ਕੀਤੀ ਕਿ ਪੰਜਾਬ ਦੀ ਵਿਰਾਸਤ ਆ ਇਹ, ਬਿਲਕੁਲ ਪੰਜਾਬ ਦੀ ਵਿਰਾਸਤ ਖੜਨ ਵਾਲੀ ਆ। ਆ ਜਿਹੜੇ ਡਰਾਮੇ ਕਰਦੇ ਨੇ ਯੂ ਐਨ ਓ ਦੇ ਨਾਂ ਦੇ ਉੱਪਰ ਕਿ ਅਸੀਂ ਤਾਂ ਜੀ ਮਨੁੱਖੀ ਅਧਿਕਾਰਾਂ ਦੀ ਬਹੁਤ ਜ਼ਿਆਦਾ ਪਾਲਣਾ ਕਰਦੇ ਆ, ਮਨੁੱਖੀ ਅਧਿਕਾਰ ਬਹੁਤ ਵਧੀਆ ਅਸੀਂ ਸੰਭਾਲ ਕੇ ਰੱਖਣੇ ਆ, ਉਹਨਾਂ ਨੇ ਤਾਂ ਸਿਰਫ ਨਾਮ ਦੇ ਰੱਖੇ ਹੋਏ ਨੇ। ਪੰਜਾਬ ਦੀ ਵਿਰਾਸਤ ਆ ਜਿਹੜੀ, ਅਸਲ ਦੇ ਵਿੱਚ ਮਨੁੱਖੀ ਅਧਿਕਾਰ ਹੁੰਦੇ ਕੀ ਨੇ, ਇਹ ਪੰਜਾਬ ਤੋਂ ਸਿੱਖੋ। ਗੁਰੂ ਤੇਗ ਬਹਾਦਰ ਜੀ ਦਾ ਜਦੋਂ ਵੀ ਨਾਮ ਆਊਗਾ, ਉਹਨਾਂ ਨੇ ਇਹ ਪਿਰਤ ਪਾਈ ਕਿ ਅਸੀਂ ਕਿਸੇ ਦੇ ਵਿਚਾਰ ਨਾਲ ਸਹਿਮਤ ਹਾਂ ਚਾਹੇ ਅਸਹਿਮਤ ਹਾਂ, ਪਰ ਉਹਨਾਂ ਦੇ ਪ੍ਰਗਟਾਵੇ ਦੀ ਆਜ਼ਾਦੀ, ਉਹਨਾਂ ਦਾ ਆਪਣਾ ਜਿਹੜਾ ਅਕੀਦਾ ਉਸ ਨੂੰ ਪਾਲਣ ਕਰਨ ਦੀ ਆਜ਼ਾਦੀ ਦੇ ਹੱਕ ਦੇ ਵਿੱਚ ਖੜਾਂਗੇ। ਨਹੀਂ ਤਾਂ ਦੱਸੋ ਕਿ ਬਾਬੇ ਨਾਨਕ ਨੇ ਜਿਸ ਜਨੇਊ ਨੂੰ ਰੱਦ ਕੀਤਾ, ਜਿਹੜੇ ਕੰਮਾਂ ਨੂੰ ਰੱਦ ਕੀਤਾ, ਉਸ ਨੇ ਉਸ ਦਾ ਨਿਖੇਧ ਹੋਣ ਦੇ ਬਾਵਜੂਦ ਜਿਹੜੇ ਸਿੱਖ ਗੁਰੂ ਸੀ, ਨੌਵੇਂ ਗੁਰੂ, ਉਹਨਾਂ ਦੇ ਹੱਕ ਦੇ ਵਿੱਚ ਖੜ ਗਏ ਕਿ ਜਨੇਊ ਦੇ ਚਾਹੇ ਅਸੀਂ ਹੱਕ ਦੇ ਵਿੱਚ ਨਹੀਂ ਹੈਗੇ, ਅਸੀਂ ਚਾਹੁੰਦੇ ਹਾਂ ਕਿ ਜਨੇਊ ਨਾਮ ਵਾਲਾ ਹੋਣਾ ਚਾਹੀਦਾ, ਪਰ ਜਨੇਊ ਪਾਉਣਾ ਜਿਹੜੇ ਹਿੰਦੂ ਵੀਰ ਨੇ ਸਾਡਾ ਉਹਨਾਂ ਦੀ ਆਜ਼ਾਦੀ ਆ। ਤੇ ਉਸ ਨੂੰ ਉਤਾਰਨ ਤੇ ਜਦੋਂ ਔਰੰਗਜ਼ੇਬ ਆਇਆ ਤਾਂ ਉਸ ਦੇ ਹੱਕ ਦੇ ਵਿੱਚ ਖੜਨ ਦੀ ਥਾਂ ਉਸ ਦੇ ਵਿਰੋਧ ਦੇ ਵਿੱਚ ਔਰੰਗਜ਼ੇਬ ਦੇ ਖੜੇ। ਇਸ ਕਰਕੇ ਕਹਿਣ ਦਾ ਮਤਲਬ ਇਹ ਆ ਕਿ ਮਨੁੱਖੀ ਅਧਿਕਾਰਾਂ ਦਾ ਜਿੱਥੋਂ ਪੰਜਾਬ ਦੀ ਵਿਰਾਸਤ ਹੋਵੇ ਕਿ ਹਰੇਕ ਧੱਕੇ ਦੇ ਖਿਲਾਫ ਖੜ ਜਾਣਾ, ਬਾਬੇ ਨਾਨਕ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਤੱਕ, ਉਸ ਤੋਂ ਵੀ ਅੱਗੇ ਬਾਬਾ ਬੰਦਾ ਬਹਾਦਰ ਤੱਕ, ਤਾਂ ਇਸ ਕਰਕੇ ਉਸ ਵਿਰਾਸਤ ਨੂੰ ਮੈਨੂੰ ਲੱਗਦਾ ਵੀ ਤੁਸੀਂ ਅੱਗੇ ਵਧਾਇਆ, ਇਸ ਕਰਕੇ ਠੀਕ ਰਾਹ ਤੇ ਚੱਲ ਰਹੇ ਹੋ।